ਰੱਬ ਰਵਿਦਾਸ ਚ ਫਰਕ ਨ ਕੋਈ। ਤੂੰਬਾ ਤੂੰਬਾ ਸੁਣ ਤੂੰਬਾ ਤੂੰਬਾ ਸੁਣ ਤੂੰ।
ਹਾਂਜੀ, welcome back on our YouTube channel Fateh Vlog. ਤੇ ਅੱਜ ਦਾ ਜਿਹੜਾ ਵਲੌਗ ਹੈਗਾ, ਉਹ ਕਿਸੇ ਪਲੈਨਿੰਗ ਦੇ ਤਹਿਤ ਨਹੀਂ ਹੋਇਆ ਹੈਗਾ, ਕਿਉਂਕਿ ਜਦੋਂ ਵੀ ਅਸੀਂ ਕਿਤੇ ਵਲੌਗ ਬਣਾਉਣ ਜਾਂਦੇ ਤਾਂ ਪਹਿਲਾਂ ਤੋਂ ਪਲੈਨਿੰਗ ਹੁੰਦੀ ਹੈ ਕਿ ਇੱਥੇ ਜਾਣਾ ਗਾ, ਕਿ ਇੱਥੇ ਇੱਕ ਲੋਕੇਸ਼ਨ ਹੈਗੀ ਅਤੇ ਉਹਦੀ ਹਿਸਟਰੀ ਦੇ ਬਾਰੇ ਪਹਿਲਾਂ ਤੋਂ ਹੀ ਸਾਰਾ ਪੜ੍ਹਿਆ ਜਾਂਦਾ, ਜਾਣਿਆ ਜਾਂਦਾ, ਤਾਂ ਕਿ ਉਹਨੂੰ ਚੰਗੀ ਤਰ੍ਹਾਂ ਹੈ ਨਾ ਵਿਜ਼ਿਟ ਕਰ ਲਈਏ। ਪਰ ਜਿਹੜਾ ਆਹ ਵਾਲਾ ਵਲੌਗ ਮੈਂ ਬਣਾਉਣ ਲੱਗੀ ਹਾਂ, ਇਹ ਸ਼੍ਰੀ ਗੁਰੂ ਰਵਿਦਾਸ ਜੀਆਂ 'ਤੇ ਮਤਲਬ ਗੁਰੂ ਘਰ ਬਣਿਆ ਹੋਇਆ ਹੈਗਾ। ਅਤੇ ਮਤਲਬ ਮੈਂ ਇਹ ਸੋਚਿਆ ਨਹੀਂ ਸੀ, ਅਸੀਂ ਸਿਰਫ ਰੋਡ ਤੋਂ ਵਾਪਸ ਆ ਰਹੇ ਸੀ ਵਲੋਗ ਬਣਾ ਕੇ, ਜਿਹੜਾ ਕਿ ਵਲੋਗ ਪਹਿਲਾਂ ਪੈ ਚੁੱਕਿਆ ਹੈਗਾ, ਉਹ ਵਲੋਗ ਬਣਾ ਕੇ ਆਪਾਂ ਆ ਰਹੇ ਸੀਗੇ ਪਟਿਆਲੇ ਵੱਲ ਤੋਂ ਇੱਧਰ ਨੂੰ ਸਰਹੰਦ ਵੱਲ ਨੂੰ, ਹੈ ਨਾ। ਰੋਡ ਦੇ ਉੱਪਰ ਹੀ ਸਥਿਤ ਹੈਗਾ, ਜਿੱਧਰੋਂ ਮੈਂ ਦੇਖੋ ਜਾ ਰਹੀ ਹੈਗੀ, ਅਤੇ ਤੁਹਾਨੂੰ ਦੂਰ ਤੋਂ ਹੀ ਦਿਖ ਜੂਗਾ, ਸਿਰਫ ਇਹ ਬੋਰਡ ਦਿਖ ਰਿਹਾ ਹੈਗਾ, ਉਹ ਕੁਛ ਨਹੀਂ ਦਿਖ ਰਿਹਾ ਹੈਗਾ। ਮੈਂ ਸੋਚਿਆ ਕਿ ਚਲੋ ਪਹਿਲਾਂ ਆਪਾਂ ਅੰਦਰ ਜਾ ਕੇ ਦੇਖ ਕੇ ਤਾਂ ਆਈਏ, ਹੈ ਨਾ, ਵੀ ਕੀ ਕਿੱਦਾਂ ਦਾ ਪ੍ਰੋਸੀਜਰ ਹੈ ਜਾਂ ਕੀ ਆ, ਹੈ ਨਾ। ਸੋ ਆਪਾਂ ਅੰਦਰ ਆਏ ਆਂਗੇ ਅਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਜਿਹੜੀਆਂ ਲਿਖੀ ਲਿਖਤ ਆ ਗਈ, ਉਹ ਤੁਹਾਡੇ ਸਾਹਮਣੇ ਬਾਣੀ ਹੈਗੀ, ਉਹ ਲਿਖੀ ਹੋਈ ਹੈਗੀ। ਉੱਥੋਂ ਹੀ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਸ਼੍ਰੀ ਗੁਰੂ ਰਵਿਦਾਸ ਜੀਆਂ ਦਾ ਮੰ ਗੁਰਦੁਆਰਾ ਲਾ ਲਓ ਬਣਿਆ ਹੋਇਆ ਹੈਗਾ, ਮੰਦਰ ਨਹੀਂ ਕਹੂੰਗੀ, ਅਤੇ ਗੁਰੂ ਘਰ ਬਣਿਆ ਹੋਇਆ ਹੈਗਾ। ਅਤੇ ਮਤਲਬ ਪਹਿਲਾਂ ਇਹਨਾਂ ਨੇ ਰੋਕ ਲਾਈ ਸੀਗੀ ਥੋੜ੍ਹੀ ਜਿਹੀ ਕਿ ਨਹੀਂ ਜੀ, ਅਸੀਂ ਵੀਡੀਓ ਨਹੀਂ ਬਣਾਉਣ ਦੇਣੀ, ਪਰ ਮੈਨੂੰ ਇਹ ਲੱਗਿਆ ਕਿ ਨਹੀਂ, ਇਹ ਜਿਹੜਾ ਗੁਰੂ ਘਰ ਹੈਗਾ ਲੋਕਾਂ ਦੇ ਸਾਹਮਣੇ ਜ਼ਰੂਰ ਜਾਣਾ ਚਾਹੀਦਾ ਗਾ, ਹੈ ਨਾ। ਫਿਰ ਉਹਨਾਂ ਤੋਂ ਕਾਰਨ ਪੁੱਛਿਆ ਗਿਆ। ਸੋ ਮਤਲਬ ਕੁੱਲ ਮਿਲਾ ਕੇ ਇਹ ਕਿ ਉਹਨਾਂ ਨੇ ਵੀਡੀਓ ਬਣਾਉਣ ਨੂੰ ਫਿਰ ਰੋਕਿਆ ਨਹੀਂ ਹੈਗਾ, ਪ੍ਰਧਾਨ ਨਾਲ ਗੱਲ ਹੋ ਗਈ ਸੀਗੀ, ਬਹੁਤ ਚੰਗੀ ਤਰ੍ਹਾਂ ਫਿਰ ਉਹਨਾਂ ਨੇ ਟਰੀਟ ਕੀਤਾ। ਸੋ ਮੈਂ ਇਹ ਗੁਰੂ ਘਰ ਹੈਗਾ ਜਿਹੜਾ ਬਿਲਕੁਲ ਰੋਡ ਦੇ ਉੱਪਰ ਸਥਿਤ ਬਣਿਆ ਹੋਇਆ ਸਥਿਤ ਹੈਗਾ, ਹੈ ਨਾ, ਬਣਿਆ ਹੋਇਆ ਹੈਗਾ, ਅਤੇ ਫਿਲਹਾਲ ਹਜੇ ਲਈ ਮਤਲਬ ਹਜੇ ਵੀ ਇਹ ਬਣ ਰਿਹਾ ਹੈਗਾ। ਸੋ ਇੱਕ ਚੀਜ਼ ਹੋਰ ਰਿਕੁਐਸਟ ਹੈਗੀ ਕਿ ਇਹਨਾਂ ਨੇ ਕਿਹਾ ਕਿ ਅਸੀਂ ਬਹੁਤ ਜਗ੍ਹਾ 'ਤੇ ਮਤਲਬ ਕੋਸ਼ਿਸ਼ ਕੀਤੀ ਹੈਗੀ ਕਿ ਸਾਨੂੰ ਹੈਲਪ ਕੀਤੀ ਜਾਵੇ। ਸੋ ਜਿਸ ਮੇਰੇ ਵੀਰ ਭਾਈ ਨੇ ਵੀ, ਕਿਸੇ ਨੇ ਵੀ, ਹੈ ਨਾ, ਸ਼ਰਧਾ ਮੁਤਾਬਕ ਆਪਣਾ ਯੋਗਦਾਨ, ਆਪਣਾ ਹਿੱਸਾ ਪਾਉਣਾ ਹੋਵੇ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਜਗਤ ਗੁਰੂ ਰਵਿਦਾਸ ਜੀਆਂ ਦਾ ਆਪਾਂ ਨੂੰ ਬਹੁਤ ਵੱਡੀ ਦੇਣ ਆ ਗਈ, ਹੈ ਨਾ। ਸੋ ਆਪਾਂ ਉਹਨਾਂ ਦੇ ਲਈ ਇੰਨਾ ਤਾਂ ਕਰ ਹੀ ਸਕਦੇ ਆਂਗੇ ਕਿ ਉਹਨਾਂ ਦੇ ਨਾਮ 'ਤੇ ਜਿਹੜਾ ਗੁਰੂ ਘਰ ਆ ਉਹ ਬਣਨ ਜਾ ਰਿਹਾ ਹੈਗਾ। ਜਿੰਨਾ ਵੀ ਜਿਸ ਤੋਂ ਸਰਦਾ, ਆਉਂਦੇ ਜਾਂਦੇ ਆਪਣੇ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢ ਕੇ ਜਾਇਓ, ਹੈ ਨਾ। ਅਗਰ ਕੋਈ ਦੂਰ ਤੋਂ ਆਉਂਦਾ ਤਾਂ ਦੂਰ ਦੁਰਾਡੇ ਤੋਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋਗੇ, ਠੀਕ ਹੈ ਜੀ। ਅਤੇ ਮਤਲਬ ਇੱਥੇ ਦੇ ਇਹ ਗ੍ਰੰਥੀ ਸਾਹਿਬ ਨੇਗੇ, ਕਿਤੋਂ ਹੋਰ ਆਏ ਹੋਏ ਨੇਗੇ, ਇਹਨਾਂ ਨੂੰ ਪਤਾ ਨਹੀਂ ਸੀ, ਸੋ ਇਹ ਤਾਂ ਕਰਕੇ ਕਰ ਰਹੇ ਸੀ। ਫਿਰ ਇਹਨਾਂ ਨੂੰ ਬਾਅਦ 'ਚ ਮੈਂ ਗੱਲ ਕੀਤੀ, ਅਤੇ ਐਕਸਪਲੇਨ ਕੀਤਾ ਕਿ ਅਸੀਂ ਜੀ YouTube channel ਹੈਗਾ, ਉਹਦੇ ਉੱਪਰ ਪਾਉਣਾ ਗਾ ਕਿ ਲੋਕਾਂ ਜਿੰਨੇ ਮਤਲਬ ਸਾਡੇ ਨਾਲ ਵੀਵਰਸ ਜੁੜੇ ਹੋਏ ਨੇ, ਲੋਕ ਜੁੜੇ ਹੋਏ ਨੇਗੇ, ਉਹਨਾਂ ਦੀ ਡਿਮਾਂਡ ਹੈਗੀ ਕਿ ਜਗਤ ਗੁਰੂ ਰਵਿਦਾਸ ਜੀਆਂ ਦਾ ਜਿਹੜਾ ਵਲੋਗ ਹੈਗਾ ਉਹ ਲੈ ਕੇ ਆਇਆ ਜਾਵੇ। ਸੋ ਉਹਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਜਿਹੜਾ ਵਲੋਗ ਹੈਗਾ ਬਣਾਇਆ ਹੈਗਾ। ਮੈਨੂੰ ਬਾਕੀ ਚੀਜ਼ਾਂ ਦੀਆਂ ਚੀਜ਼ਾਂ ਮਤਲਬ ਬਹੁਤ ਸਾਰਾ ਜਿਹੜਾ ਵਧੀਆ ਲੱਗਿਆ ਇਹਨਾਂ ਦਾ ਕਿ ਇਹਦਾ ਪ੍ਰਚਾਰ ਸਿਰਫ ਇੱਥੇ ਤੱਕ ਹੀ ਸੀਮਿਤ ਨਹੀਂ, ਛੋਟੇ ਛੋਟੇ ਬੱਚਿਆਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਿਆ ਜਾਂਦਾ, ਸ਼ਬਦ ਗਵਾਏ ਜਾਂਦੇ ਨੇ ਛੋਟੇ ਛੋਟੇ ਬੱਚੇ। ਤੁਸੀਂ ਦੇਖੋਗੇ ਐਂਡ ਦੇ ਉੱਪਰ ਮੈਂ ਤੁਹਾਨੂੰ ਉਹ ਵੀਡੀਓ ਵੀ ਵਿੱਚ ਕਲਿੱਪ ਐਡ ਕਰ ਦੂੰਗੀ। ਅਤੇ ਇਹ ਨਾ ਗੁਰੂ ਘਰ ਦੇ ਪਿੱਛੇ ਭੱਠੀਆਂ ਨੇ, ਜਦੋਂ ਮਤਲਬ ਇੱਥੇ ਕੋਈ ਖਾਸ ਸਮਾਗਮ ਹੁੰਦਾ ਗਾ ਹੈ ਨਾ, ਤਾਂ ਉਸ ਟਾਈਮ ਇਹ ਯੂਜ਼ ਕੀਤੀਆਂ ਜਾਂਦੀਆਂ ਨੇਗੀਆਂ। ਸੋ ਆਹ ਜਿਹੜਾ ਨਵੀਂ ਵੀ ਤੁਸੀਂ ਦੇਖ ਰਹੇ ਹੋਗੇ ਕਿ ਉਸਾਰਿਆ ਜਾ ਰਿਹਾ ਗੁਰੂ ਘਰ ਜਿਹੜਾ ਹੈ ਨਾ, ਹਜੇ ਇਹ ਸਿਰਫ ਥੋੜ੍ਹਾ ਜਿਹਾ ਤਿਆਰ ਹੋਇਆ ਗਾ, ਮਤਲਬ ਪ੍ਰੋਪਰ ਹਜੇ ਤਿਆਰ ਨਹੀਂ ਹੋਇਆ ਗਾ। ਸੋ ਇਹਦੇ ਲਈ ਜਿਸ ਕਿਸੇ ਤੋਂ ਵੀ ਯੋਗਦਾਨ ਹੋਇਆ, ਜਿੰਨਾ ਵੀ ਹੋਇਆ, ਜਿਹੜੇ ਮੇਰੇ ਵੀਰ ਭਾਈ ਬਾਹਰ ਤੋਂ ਹੈ ਨਾ ਕਈ ਵਾਰ ਕਮੈਂਟ ਕਰਦੇ ਹੁੰਦੇ ਨੇ ਕਿ ਅਸੀਂ ਜੀ ਇਟਲੀ ਤੋਂ ਆ ਅਸੀਂ ਨਾ, ਸੋ ਉਹਨਾਂ ਨੂੰ ਵੀ ਰਿਕੁਐਸਟ ਆ ਗਈ ਕਿ ਉਹ ਵੀ ਜ਼ਰੂਰ ਯੋਗਦਾਨ ਹਿੱਸਾ ਪਾਉਣ, ਕੋਸ਼ਿਸ਼ ਕਰਨ ਹੈ ਨਾ ਕੰਟੈਕਟ ਕਰਨ ਦੀ। ਸੋ ਇੱਕ ਤਾਂ ਇਹ ਚੀਜ਼ ਹੈਗੀ ਕਿ ਤੁਸੀਂ ਦੇਖ ਰਹੇ ਹੋ ਕਿ ਬਣ ਰਿਹਾ ਹੈਗਾ ਹੈ ਨਾ, ਅਤੇ ਇਹਨਾਂ ਨੂੰ ਇਸੇ ਕਰਕੇ ਇਤਰਾਜ਼ਯੋਗ ਸੀਗਾ ਕਿ ਸਾਡੀ ਕੋਈ ਮਦਦ ਤਾਂ ਕਰਦਾ ਨਹੀਂ ਹੈਗਾ, ਉਲਟਾ ਇੱਥੇ ਹੈ ਨਾ ਕੋਈ ਵੀ ਆ ਕੇ ਸਾਡੇ 'ਤੇ ਥੋਪਣ ਲੱਗ ਜਾਂਦਾ ਗਾ। ਸੋ ਮੈਂ ਇਹਨਾਂ ਨੂੰ ਦੱਸਿਆ ਕਿ ਮੇਰਾ ਕੋਈ ਐਵੇਂ ਦਾ ਲਾਗਾ ਦੇਗਾ ਨਹੀਂ, ਮੈਂ ਸਿਰਫ ਇੱਕ ਵੀਡੀਓ ਬਣਾਉਣ ਦੇ ਤਹਿਤ ਆਈ ਸੀਗੀ। ਸੋ ਇਸ ਤੋਂ ਬਾਅਦ 'ਚ ਤੁਸੀਂ ਨਾ ਬੱਚਿਆਂ ਦੇ ਜਿਹੜੇ ਸ਼ਬਦ ਨੇਗੇ, ਬਾਣੀ ਹੈਗੀ, ਉਹ ਜ਼ਰੂਰ ਸੁਣਿਓ। ਬਹੁਤ ਹੀ ਮਿੱਠੀ ਆਵਾਜ਼ ਸੀ ਛੋਟੀਆਂ ਛੋਟੀਆਂ ਬੱਚਿਆਂ ਦੀ, ਅਤੇ ਇਹ ਕਹਿੰਦੇ ਡੇਲੀ ਇੱਥੇ ਅਸੀਂ ਇਸੇ ਤਰੀਕੇ ਦੇ ਨਾਲ ਕੀਰਤਨ ਕਰਦੇ ਆਂਗੇ। ਉਹ ਬਹੁਤ ਵਧੀਆ ਲੱਗਿਆ ਮੈਨੂੰ, ਅਤੇ ਸੰਗਤਾਂ ਭੱਜ ਭੱਜ ਕੇ ਆ ਕੇ ਜੁੜ ਰਹੀਆਂ ਸੀ। ਜੋ ਬੀਬੀਆਂ ਭੈਣਾਂ ਲੇਟ ਹੋ ਰਹੀਆਂ ਸੀ, ਜਲਦੀ ਜਲਦੀ ਆਏ ਨੇ ਅਤੇ ਉਹ ਵੀ ਵਿੱਚ ਸ਼ਾਮਲ ਹੋਏ ਹੈ ਨਾ ਸਾਰੇ, ਅਤੇ ਇਹ ਚੀਜ਼ ਵੀ ਬਹੁਤ ਵਧੀਆ ਲੱਗੀ ਹੈਗੀ। ਹਨੇਰਾ ਹੋ ਚੁੱਕਿਆ ਸੀਗਾ ਮੈਨੂੰ ਕਾਫੀ ਜ਼ਿਆਦਾ। ਅਤੇ ਬਾਕੀ ਨਾ ਹੁਣ ਮੈਂ ਤੁਹਾਨੂੰ ਇਹੀ ਕਹੂੰਗੀ ਲਾਸਟ 'ਤੇ ਕਿ ਬੱਚਿਆਂ ਦਾ ਸ਼ਬਦ ਸੁਣੋ, ਇੰਜੋਏ ਕਰੋ, ਤੁਹਾਨੂੰ ਵਾਕਈ ਸੁਣ ਕੇ ਬਹੁਤ ਵਧੀਆ ਲੱਗੂਗਾ ਕਿ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਨੂੰ ਪ੍ਰਪੇਅਰ ਕੀਤਾ ਜਾਂਦਾ ਹੈ ਨਾ ਅੱਗੇ ਨੈਕਸਟ ਫਿਊਚਰ ਦੇ ਲਈ। ਸੋ ਪਲੀਜ਼ ਰੱਜ ਕੇ ਕਮੈਂਟ ਕਰ ਦਿਓ, ਰੱਜ ਕੇ ਲਾਈਕ ਕਰ ਦਿਓ ਵੀਡੀਓ ਨੂੰ, ਕਿਉਂਕਿ ਮੈਨੂੰ ਇਹਨਾਂ ਦੇ ਸ਼ਬਦ ਸੀ ਜਿਹੜੇ ਬਾਕੀ ਮਨ ਨੂੰ ਬਹੁਤ ਲੱਗੇ ਨੇਗੇ। ਅਤੇ ਇਹਨਾਂ ਨੇ ਦੋ ਸ਼ਬਦ ਅਲੱਗ-ਅਲੱਗ ਸੁਣਾਏ ਬੱਚੇ ਨੇ, ਪਹਿਲਾਂ ਹੋਰ ਸੁਣਾਏ ਸੀ, ਉਸ ਤੋਂ ਬਾਅਦ ਇਹਨਾਂ ਨੇ ਹੋਰ ਸੁਣਾਏ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ WhatsApp ਦੇ ਉੱਪਰ, ਕਿਉਂਕਿ ਨਵਾਂ ਜਿਹੜਾ ਚੈਨਲ ਹੈਗਾ ਇਹ, ਤੁਹਾਡੀ ਹੈਲਪ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਬਣੇ ਰਹੋ, ਕੀਪ ਵਾਚਿੰਗ Fateh Vlog.
ਕਾਂਠੀ ਦੇ ਮੰਦਰ ਚ ਝਾੜੂ ਦੀ ਸੇਵਾ, ਝਾੜੂ ਦੀ ਸੇਵਾ, ਮੈਂ ਵੀ ਕਰਨੀ ਸੀ, ਨੀ ਸੰਗ ਦੇ ਮੈਂ ਵੀ ਕਰਨੀ ਸੀ। ਕਾਂਚੀ ਦੇ ਮੰਦਰ ਚ ਝਾੜੂ ਦੀ ਸੇਵਾ, ਝਾੜੂ ਦੀ ਸੇਵਾ ਮੈਂ ਵੀ ਕਰਨੀ ਸੀ, ਨੀ ਸੰਗ ਦੇ ਮੈਂ ਵੀ ਕਰਨੀ ਸੀ। ਭਰ ਭਰ ਗੱਡੀਆਂ ਕਾਂਚੀ ਨੂੰ ਚੱਲੀਆਂ, ਕਾਂਚੀ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਸੰਗ ਦੇ ਮੈਂ ਵੀ ਜਾਣਾ ਸੀ। ਭਰ ਭਰ ਗੱਡੀਆਂ ਕਾਂਚੀ ਨੂੰ ਚੱਲੀਆਂ, ਕਾਂਚੀ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਸੰਗ ਦੇ ਮੈਂ ਵੀ ਜਾਣਾ ਸੀ। ਕਾਂਚੀ ਦੇ ਮੰਦਰ ਚ ਭਾਂਡਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ ਮੈਂ ਵੀ ਕਰਨੀ ਸੀ, ਨੀ ਸੰਗ ਦੇ ਮੈਂ ਵੀ ਕਰਨੀ ਸੀ। ਭਰ ਭਰ ਗੱਡੀਆਂ। ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ। ਮਾਥੇ ਠਠਰ ਕਰੇ, ਤੁਝ ਬਿਨ ਕੌਣ ਕਰੈ, ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ। ਜਾ ਕੀ ਜੋਤ ਜਗਤ ਕੋ ਲਾਗੈ, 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 ਜਾ ਕੀ ਜੋਤ ਜਗਤ ਕੋ ਲਾਗੈ। ਤਾਂ ਹਰ ਤੂੰ ਹੀ ਡਰੇ, ਤੁਝ ਬਿਨ ਕੌਣ ਕਰੈ, ਕੌਣ ਕਰੈ। ਐਸੀ ਐਸੀ ਲਾਜ ਤੁਝ ਬਿਨ ਕੌਣ ਕਰੈ, ਕੌਣ ਕਰੈ। ਐਸੀ ਐਸੀ ਲਾਜ ਤੁਝ ਬਿਨ ਕੌਣ ਕਰੈ, ਕੌਣ ਕਰੈ। ਐਸੀ ਐਸੀ ਲਾਜ ਤੁਝ ਬਿਨ ਕੌਣ ਕਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, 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 ਨੀਚੈ ਊਚ ਕਰੇ ਮੇਰਾ ਗੋਬਿੰਦ। ਊਚ ਨਾ ਡਰੇ, ਤੁਝ ਬਿਨ ਕੌਣ ਕਰੈ, ਕੌਣ ਕਰੈ। ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਕੌਣ ਕਰੈ। ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਕੌਣ ਕਰੈ। ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ।